ਪੰਜਾਬ ਦਾ 2025-26 ਦਾ ਬਜਟ ਜਿਹੜਾ ਉਹ ਸਰਬਸੰਮਤੀ ਨਾਲ ਲਗਭਗ ਪਾਸ ਹੋਇਆ ਸ਼ਾਨਦਾਰ ਬਜਟ ਹੈ ਲੋਕਪੱਖੀ ਬਜਟ ਹੈ ਕੱਲ ਤੋਂ ਜਦੋਂ ਤੋਂ ਬਜਟ ਪੇਸ਼ ਕੀਤਾ ਹੈ ਵਿੱਤ ਮੰਤਰੀ ਸਾਹਿਬ ਨੇ ਬਹੁਤ ਸਾਰੇ ਲੋਕਾਂ ਦੀਆਂ ਵਧਾਈਆਂ ਆ ਰਹੀਆਂ ਨੇ ਕੋਈ ਨਵਾਂ ਟੈਕਸ ਨਹੀਂ ਲਾਇਆ ਐਜੂਕੇਸ਼ਨ ਵਾਸਤੇ ਪਹਿਲੀ ਵਾਰ 17000 ਕਰੋੜ ਤੋਂ ਵੱਧ ਰੱਖਿਆ ਹੈ ਸਪੋਰਟਸ ਵਾਸਤੇ ਜਦੋਂ 82 ਕਰੋੜ ਰੱਖਿਆ ਜਾਂਦਾ ਸੀ ਅੱਜ 979 ਕਰੋੜ ਰੱਖਿਆ ਹੈ ਔਰ ਮੈਡੀਕਲ ਵਾਸਤੇ ਔਰ ਹਰ ਫੀਲਡ ਵਾਸਤੇ ਅਸੀਂ ਆਪਣਾ ਰੋਡ ਮੈਪ ਜਿਹੜਾ ਹੈ ਉਹ ਕਲੀਅਰ ਕਰਤਾ ਤੇ ਇਸ ਬਜਟ ਰਾਹੀਂ ਰੰਗਲੇ ਪੰਜਾਬ ਦੇ ਰੰਗ ਹੋਰ ਉਗੜਨਗੇ ਆਉਣ ਵਾਲੇ ਦਿਨਾਂ ਚ 1 ਅਪ੍ਰੈਲ ਤੋਂ ਬਾਅਦ ਇਹ ਬਜਟ ਖਰਚ ਹੋਣਾ ਸ਼ੁਰੂ ਹੋ ਜਾਊਗਾ ਤੇ ਤੁਹਾਨੂੰ ਜਗ੍ਹਾ-ਜਗ੍ਹਾ ਤੇ ਜਾ ਕੇ ਤੁਸੀਂ ਵੀ ਕਵਰ ਕਰੋਗੇ ਸਕੂਲਾਂ ਰਾਹੀਂ ਜਾ ਇਨਫਰਾਸਟਰਕਚਰ ਆਹੀ ਤੇ ਤੁਹਾਨੂੰ ਪਤਾ ਲੱਗਣ ਲੱਗ ਜੂਗਾ ਤੇ ਮੈਂ ਬਹੁਤ ਧੰਨਵਾਦ ਕਰਦਾ ਆਪੋਜੀਸ਼ਨ ਦਾ ਵੀ ਕਿ ਬਹੁਤਾ ਜਿਆਦਾ ਰੋੜਾ ਰੱਪਾ ਨਹੀਂ ਪਿਆ ਜਿਹੜੇ ਰੋਲੇ ਰੱਪੇ ਵਾਲੇ ਸੀ ਉਹ 2-4 ਮਿੰਟ ਚੱਬਦਾ ਕੰਮ ਕਰਕੇ ਚਲੇ ਜਾਂਦੇ ਸੀ ਤੇ ਬਾਕੀ ਆਪੋਜੀਸ਼ਨ ਜਿਹੜੀ ਆ ਉਹਨੇ ਲਗਭਗ ਸਾਥ ਹੀ ਦਿੱਤਾ ਸੋ ਇਹੀ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਸਵਾਲ ਜਰੂਰ ਕਰਨ ਜਵਾਬ ਮਿਲਣਗੇ ਹੈਲਦੀ ਕ੍ਰਿਟਿਸਿਜ਼ਮ ਕਰਨ ਸਾਨੂੰ ਚੰਗਾ ਲੱਗੂਗਾ ਆਈਡੀਆਜ਼ ਮਿਲਣਗੇ ਸੋ ਬਹੁਤ-ਬਹੁਤ ਤੁਹਾਡਾ ਵੀ ਧੰਨਵਾਦ ਹੈ ਤੁਸੀਂ ਇਹਨਾਂ ਕਵਰ ਕੀਤਾ ਇੱਥੇ ਤੁਹਾਨੂੰ ਵੇਟ ਕਰਨੀ ਪੈਂਦੀ ਹੈ ਕਈ ਕਿ ਘੰਟੇ ਡਿਬੇਟ ਲੰਬੀ ਹੋ ਜਾਂਦੀ ਹੈ ਕਈ ਵਾਰੀ ਸੋ ਸਾਰੇ ਜਿੰਨੇ ਵੀ ਐਮਐਲਏ ਸਹਿਬਾਨ ਚਾਹੇ ਉਧਰਲੇ ਬੈਂਚ ਦੇ ਚਾਹੇ ਉਧਰਲੇ ਬੈਂਚ ਦੇ ਜਿੰਨੇ ਵੀ ਬੋਲੇ ਉਹਨਾਂ ਨੂੰ ਵੀ ਮੈਂ ਮੁबारकਾ ਦਿੰਨਾ ਔਰ ਉਹਨਾਂ ਜਿਨ੍ਹਾਂ ਨੇ ਚੁਣ ਕੇ ਭੇਜਿਆ ਹਰੇਕ ਜਿਹੜਾ ਉਹ ਉਮੀਦ ਕਰਦਾ ਹੈ ਕਿ ਸਾਡਾ ਬੰਦਾ ਸਾਡੇ ਪੱਖ ਦੀ ਗੱਲ ਕਰੇ ਤੋਂ ਮੇਰੇ ਖਿਆਲ ਚ ਐਸ ਵਿਧਾਨ ਸਭਾ ਚ ਹੋਇਆ ਸਾਰਾ ਸਿੰਦਰ ਜਿਹੜੀ ਡਰਗ ਸੈਂਸਸ ਕਰਾਉਣ ਜਾ ਰਹੇ ਹੋ ਉਸਨੂੰ ਬਾਜਵਾ ਸਾਹਿਬ ਵੀ ਕੋਈ ਕੋਈ ਸੀ ਹੈਣੀ ਸੀ ਕਿ ਕਈ ਵਾਰੀ ਬਾਗੋ ਵੀ ਕੀਤਾ ਉਹ ਹੀ ਅਨੇ ਚ ਫਿਰ ਕੋਈ ਜਦੋਂ ਕੋਈ ਗੱਲ ਨਹੀਂ ਹੁੰਦੀ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕੰਨਾਂ ਕੋਨਾਂ ਤੇ ਦੰਦੀਆਂ ਮੜਨ ਲੱਗ ਜਾਂਦਾ ਫਿਰ ਉਹਨਾਂ ਇਧਰ ਉਧਰ ਹੋਰ ਤਰੀਕੇ ਲੱਪਣ ਲੱਗ ਜਾਂਦੇ ਵੀ ਹਾਰ ਤਾਂ ਗਈ ਸੋ ਜਦ ਤਾ ਬਹਿ ਕੇ ਸੁਣਿਆ ਕਰਨ ਫਿਰ ਆਪ ਦੀ ਸੁਣਾ ਕੇ ਤੁਰ ਜਾਂਦੇ ਨੇ ਕੋਈ ਕਦੇ ਕੁਸੀਚੇਵਾਲ ਸਾਹਿਬ ਦੀ ਡਿਗਰੀ ਮੰਗ ਰਿਹਾ ਹੈ ਹੈਨਾ ਤੇ ਕੋਈ ਕਹਿੰਦਾ ਵੀ ਸਿਚੇਵਾਲ ਦਾ ਨਾਂ ਕਿਉਂ ਚ ਲੈਨੇ ਹੋ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿ ਇਸ ਤਰ੍ਹਾਂ ਦੀ ਮਾਨਸਿਕਤਾ ਜਿਹੜੀ ਹੈ ਜੋ ਬੰਦਾ ਪਾਣੀ ਠੀਕ ਕਰ ਰਿਹਾ 99 ਤੋਂ ਉਹ ਬੰਦਾ ਫੁੱਲ ਬੂਟੇ ਦਰਖਤ ਬਣ ਰਿਹਾ ਤੇ ਅਸੀਂ ਕੋਈ ਉਹਨੂੰ ਰਾਜ ਸਭਾ ਮੈਂਬਰ ਬਣਨ ਤੋਂ ਬਾਅਦ ਤਾਂ ਨਹੀਂ ਉਹ ਕੰਮ ਕਰਨ ਲੱਗਿਆ ਹੈ ਨਾ ਅਸੀਂ ਉਹਨੂੰ ਰਾਜ ਸਭਾ ਦੀ ਮੈਂਬਰੀ ਇਸ ਕਰਕੇ ਦਿੱਤੀ ਕਿ ਤੂੰ ਵਾਤਾਵਰਨ ਪ੍ਰੇਮੀ ਹੈ ਅਸੀਂ ਕਦੇ ਉਹ ਤੋਂ ਪੋਲੀਟੀਕਲ ਰੈਲੀ 'ਚ ਭਾਸ਼ਣ ਨਹੀਂ ਦਵਾਇਆ ਅਸੀਕ ਤੂੰ ਤੁਹਾਡੇ ਕਿਸੇ ਪੋਲਿਟਿਕਲ ਡਿਬੇਟ ਦੇ ਵਿੱਚ ਸੀਚੇਵਾਲ ਸਾਹਿਬ ਬੈਠੇ ਕਦੇ ਵੀ ਪੋਲਿਟਿਕਲ ਭਾਸ਼ਣ ਦੇਣਗੇ ਕੋਈ ਹਾਂ ਕੋਈ ਤੁਹਾਡਾ ਕੋਈ ਦਰਖਤਾਂ ਤੇ ਪਾਣੀ ਤੇ ਜਾਂ ਕੋਈ ਹੋਰ ਹੋਵੇ ਉਦੋਂ ਬੈਠ ਸਕਦਾ ਉਹ ਸਪੈਸ਼ਲਿਸਟ ਹੈ ਪਰ ਪ੍ਰਤਾਪ ਸਿੰਘ ਬਾਜਬਾਨੀ ਅੱਜ ਵੀ ਕਿਹਾ ਕਿ ਮੈਂ ਉਹਦੇ ਬਿਆਨ ਤੇ ਧਾਇ ਮੈਂ ਸੀਚੇਵਾਲ ਸਾਹਿਬ ਜਿਹਨੂੰ ਮੈਂ ਰਾਜ ਕਰਦਾ ਰਹਿਣ ਕੈਮ ਉਹਨਾਂ ਦੇ ਬਿਆਨ ਨੂੰ ਸੁਣਦਾ ਕੌਣ ਸਿਰਫ ਜਿਹੜਾ ਡਰਗ ਸੈਂਸਸ ਕਰਾਨਾ ਕਰ ਰਹੇ ਹੋ ਕਿਨਾਂ ਕੋਈ ਫਾਇਦਾ ਹੋਊਗਾ ਇਸ ਤੇ ਦੇਖੋ ਇਹਦੇ ਨਾਲ ਪਤਾ ਲੱਗ ਜੂਗਾ ਪਹਿਲਾਂ ਦੇਖੋ ਮਾਪੇ ਕਤਰੌਣਦੇ ਹੁੰਦੇ ਸੀਗੇ ਵੀ ਸਾਡਾ ਬੱਚਾ ਨਸ਼ਾ ਕਰਦੇ ਗੁਪਤ ਰੱਖਿਆ ਜਾਊਗਾ ਸਾਰਾ ਜੇ ਤੁਹਾਨੂੰ ਪਤਾ ਲੱਗ ਜੇ ਤਾਂ ਅਸੀਂ ਉਹਨੂੰ ਹੋਰ ਛੇਤੀ ਹੋਰ ਜਲਦੀ ਤੇ ਹੋਰ ਮਾਈਕਰੋ ਲੈਵਲ ਤੇ ਅਸੀਂ ਉਸ ਬਿਮਾਰੀ ਨੂੰ ਫੜ ਸਕਦੇ ਹਾਂ ਬਾ ਇੱਕ ਕਿੰਨੇ ਸਾਲ ਪ੍ਰਤਾਪ ਸਿੰਘ ਬਾਜਵਾਵਾਂ ਦੀ ਸਰਕਾਰ ਰਹੀ ਹੈ ਉੱਥੇ ਭਾਰਤ ਰਤਨ ਮਾਰੇ ਗੱਲ ਕੀਤੀ ਮੈਂ ਕੀਤੀ ਸੀ ਪਾਰਲੀਮੈਂਟ ਚ ਠੀਕ ਹੈ ਨਾ ਮੈਂ ਅੱਜ ਵੀ ਜਵਾਬ ਦਿੱਤਾ ਉਹਦਾ ਭਾਰਤ ਰਤਨ ਦੋ ਦੋ ਭਾਰਤ ਰਤਨ ਤਾਂ ਦੋ ਪ੍ਰਧਾਨ ਮੰਤਰੀ ਨੇ ਆਪਣੇ ਆਪ ਨੂੰ ਰਿਕਮੈਂਡ ਕਰ ਲਏ ਦੋਨੋਂ ਕਾਂਗਰਸ ਦੇ ਸੀ ਜਵਾਲਾ ਨਹਿਰੂ ਤੇ ਇੰਦਰਾ ਗਾਂਧੀ ਕਿ ਮੈਨੂੰ ਹੀ ਦੇ ਦਿਓ ਸੋ ਇਹ ਭਾਰਤ ਰਤਨ ਦਾ ਮਜ਼ਾਕ ਨਹੀਂ ਉਡਾ ਰਹੇ ਸੋ ਇਹਨਾਂ ਨੂੰ ਕੋਈ ਮੁੱਦਾ ਹੈ ਨਹੀਂ ਕਦੇ ਸੀਚੇਵਾਲ ਕਦੇ ਕੋਈ ਇਹਨੂੰ ਅਜਪੱਗ ਸਿੰਘ ਯਾਦ ਆ ਗਿਆ ਹੈ ਨਾ ਤੇ ਜਦੋਂ ਸਮਗਲਿੰਗ ਕਰਦੇ ਹੁੰਦੇ ਸੀ ਉਦੋਂ ਨਹੀਂ ਪੱਗ ਸਿੰਘ ਯਾਦ ਆਉਂਦਾ ਸੀ ਕਿ ਇਹ ਆਜ਼ਾਦੀ ਉਹਨੇ ਨਹੀਂ ਲੈ ਕੇ ਦਿੱਤੀ ਪੰਜ ਕਰੋੜ ਵਾਲਾ ਨਹੀਂ ਛੁੱਟਿਆ ਗਿਆ ਜਿਹੜਾ ਟੈਕਸਰ ਨੂੰ ਪਰ ਲੋਥੀਆਂ ਨੂੰ ਵੀ ਇੱਕ ਤਰ੍ਹਾਂ ਕਿਤੇ ਉਹ ਸੀ ਸ਼ੰਕਾ ਕਿ ਕੀ ਉਹਨਾਂ ਨੂੰ ਕਲੀਅਰ ਕਰਤਾ ਸਾਰੇ ਨੂੰ ਮਿਲੂਗਾ ਜਿੱਥੇ ਉਹ ਕਹਿਣਗੇ 20 ਪਿੰਡ ਹੀ ਨੇ ਮਤਲਬ 20 ਲੱਖੇ ਨੇ 20 ਲੱਖੇ ਨੇ ਉਹ ਵੀ ਤਾਂ ਸਾਡੇ ਹੀ ਨੇ ਉਹਨਾਂ ਚੋਂ ਵੀ ਸਾਨੂੰ ਵੋਟ ਪਈ ਹੋਣੀ ਅੱਧ ਪਚੱਦ ਸੋ ਮੈਂ ਕੋਈ ਕੱਲੇ 92 ਜਾਂ 94 ਐਮਐਲਏ ਦਾ ਮੁੱਖ ਮੰਤਰੀ ਥੋੜੀ ਹਾਂ ਮੈਂ 117 ਦਾ ਹੀ ਮੁੱਖ ਮੰਤਰੀ ਹਾਂ ਮੈਂ 3.5 ਕਰੋੜ ਲੋਕਾਂ ਦਾ ਕਸਟਡੀਅਨ ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ ਮੈਂ ਉਹਨਾਂ ਦਾ ਵੀ ਕਸਟਡੀਅਨ ਤੇ ਤਾਂ ਹੁਣ ਜਦੋਂ ਉਹ ਲਾਉਣਗੇ ਔਰ ਮੋਨੀਟਰ ਕਰਾਂਗੇ ਅਸੀਂ ਕਿ ਚੰਗੇ ਥਾਮਾਂ ਤੇ ਲਾਓ ਤੇ ਪਿੰਡਾਂ ਦਾ ਵਿਕਾਸ ਕਰੀਏ। ਸਾਹਿਬ ਮੈਲਾਮ 1100 ਰੁਪਏ ਦੇ ਬਾਅਦ ਲੈ ਕੇ ਕਰਾ ਜਾਂ ਤਾਰ ਕੇ 1100 ਰੁਪਏ ਲੈ ਕੇ ਦੇਖੋ ਅਸੀਂ ਕੋਈ ਅਸੀਂ 5 ਗਰੰਟੀ 88 ਕਰ ਕਰ ਚੁੱਕੇ ਹਾਂ ਪੂਰੀਆਂ 7 ਅਸੀਂ ਟੋਲ ਪਲਾਜ਼ਾ ਵਾਲੀ ਗਰੰਟੀ ਦਿੱਤੀ ਨਹੀਂ ਸੀ ਪਰ ਪੂਰੀ ਕਰਤੀ ਬੰਦ ਕਰ ਤੇ ਐਸਐਸਐਫ ਦੀ ਕੋਈ ਗਰੰਟੀ ਨਹੀਂ ਸੀ ਅਸੀਂ ਨਵੀਂ ਬਣਾਤੀ ਮੈਂ ਇਹਨਾਂ ਦੀ ਐਨਓਸੀ ਵਾਲੀ ਗਰੰਟੀ ਨਹੀਂ ਸੀ ਅਸੀਂ ਕਰਤੀ ਆ ਜਿਹੜਾ ਵਿਧਾਇਕਾਂ ਦੀਆਂ ਸੱਤ ਸੱਤ ਪੈਨਸ਼ਨਾਂ ਸੀ ਉਹ ਆਨਸਰ ਘਟਾਤੀਆਂ ਇੱਕ ਜਿਹੜੀ ਚੀਜ਼ ਰਹਿ ਗਈ ਉਹ ਤਾਂ ਜਦੋਂ ਅਸੀਂ ਸਕੀਮ ਬਣਾਉਨੇ ਆ ਸਾਡੀ ਜਿਹੜੀ ਸਕੀਮ ਹੈ ਉਹ ਫਿਰ 2 4 3 ਮਹੀਨਿਆਂ ਵਾਸਤੇ ਨਹੀਂ ਹੈਗੀ ਬਿਜਲੀ ਜੁਲਾਈ ਚ ਫ੍ਰੀ ਕੀਤੀ ਸੀ ਅੱਜ ਤੱਕ ਚੱਲ ਰਹੀ ਹੈ ਆ ਇਹ ਕੋਈ ਇਹਦੇ ਇਹਦੇ ਵਾਸਤੇ ਕੋਈ ਬਜਟ ਚ ਪ੍ਰੋਵੀਜ਼ਰ ਰੱਖਣ ਦੀ ਜ਼ਰੂਰਤ ਨਹੀਂ ਇਹ ਕੈਬਨਿਟ ਬੁਲਾ ਕੇ ਜਦੋਂ ਹੀ ਸਾਡੇ ਕੋਲੇ ਅਸੀਂ ਸਾਰਾ ਸਰਵੇ ਕਰਵਾ ਰਹੇ ਹਾਂ ਜਦੋਂ ਹੀ ਸਾਡੇ ਕੋਲੇ ਇਨ ਬਜਟ ਹੋਇਆ ਤਾਂ ਉਹਦੇ ਵਿੱਚ ਲੇਡੀਜ਼ ਵਾਲਾ ਜਿਹੜਾ ਅਨਾਉਂਸ ਕਰਦਾ